ਸਾਡਾ। ਸੋ ਮੈਂ ਗਾਉਣ ਨਹੀਂ ਆਇਆ ਜੀ, ਬਸ ਬਾਬਾ ਜੀ ਦਾ ਆਸ਼ੀਰਵਾਦ ਲੈਣ ਆਇਆ। ਬਹੁਤ ਸੋਹਣਾ ਗਾਇਆ ਜਿੰਦ, ਮੇਰਾ ਭਰਾ ਜਿੰਦ, ਬਹੁਤ ਸੋਹਣਾ ਗਾ ਰਿਹਾ ਸੀ ਤੂੰ। ਜਿੰਦ ਲਈ, ਜਿੰਦ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ। ਸਨੀ ਆ ਸਾਡਾ ਭਰਾ Sunny Mittal, ਸਨੀ ਆ ਜਾ ਯਾਰ। ਇੰਨੇ ਘੈਂਟ ਘੈਂਟ ਸੁਰੀਲੇ ਆਰਟਿਸਟ ਆ, ਮੈਂ ਤਾਂ ਬਸ ਇੱਥੇ ਬੋਲ ਹੀ ਸਕਦਾ। ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਫਿਰ ਮੇਰੇ ਵੱਲੋਂ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਸਨੀ ਵਾਸਤੇ ਜ਼ੋਰਦਾਰ ਤਾੜੀਆਂ। ਸਨੀ ਸਨੀ ਭਲਵਾਨ ਗੋਈਆਂ ਚੋਂ ਆ, ਇਦਾਂ ਦਾ ਗਾਣਾ ਭਲਵਾਨੀ ਗਾਣਾ ਆ, ਬੜਾ ਮੁਸ਼ਕਲ ਆ ਇਦਾਂ ਇੰਨੀ ਗਰਮੀ 'ਚ ਜ਼ੋਰ ਲੱਗਦਾ ਅੰਦਰੋਂ। ਸੋ ਮੇਰੇ ਭਰਾ ਗੋਡ ਬਲੈਸ you, ਤੁਹਾਨੂੰ ਬਾਬਾ ਜੀ ਆਈ ਹਮੇਸ਼ਾ ਸੁਰੀਲਾ ਰੱਖਣ। ਇੱਕ ਵਾਰੀ ਸਨੀ ਲਈ ਬਹੁਤ ਬਹੁਤ ਜ਼ੋਰਦਾਰ ਤਾੜੀਆਂ ਮਾਰੋ, ਬਹੁਤ ਮਿਹਨਤੀ ਆਰਟਿਸਟ ਆ ਮੇਰਾ ਭਰਾ ਜਿੰਦ। ਜਿੰਨਾ ਸੋਹਣਾ ਉਨਾ ਸੋਹਣਾ ਗਾਉਂਦਾ ਵੀ ਆ, ਬਹੁਤ ਬਾ ਕਮਾਲ ਸਿੰਗਰ ਹੈ। ਮੋਨੂ ਜੀ ਤੁਸੀਂ ਸੁਣਾ ਦਿਓ ਮੇਰੀ ਜਗ੍ਹਾ ਕੁਛ। ਸਾਡੇ ਮੋਨੂ ਭਾਜੀ ਵੀ ਬਹੁਤ ਅੱਛਾ ਗਾਉਂਦੇ ਆ। ਔਰ ਸਾਰੇ ਮੇਰੇ ਭਰਾ ਸਜਿੰਦਿਆਂ ਨੂੰ ਇੱਕ ਵਾਰੀ ਇਹਨਾਂ ਲਈ ਜ਼ੋਰਦਾਰ ਤਾੜੀਆਂ ਮਾਰੋ ਜੀ। ਬਹੁਤ ਇਹ ਵੀ ਬਹੁਤ ਮੁਸ਼ਕਿਲ ਦਾ ਕੰਮ ਆ, ਭਲਵਾਨਾਂ ਵਾਲਾ ਕੰਮ ਆ। ਭਾਜੀ ਹੁਣਾਂ ਲਈ, ਦੋਵਾਂ ਲਈ, ਸੌਰੀ ਮੈਨੂੰ ਨਾਮ ਨਹੀਂ ਪਤਾ, ਪਰ ਇਹਨਾਂ ਲਈ ਵੀ ਜ਼ੋਰਦਾਰ ਤਾੜੀਆਂ ਤੇ ਦੁਆਵਾਂ। ਬਸ ਮੈਂ ਇੰਨੀ ਹਾਜ਼ਰੀ ਲਾਉਣੀ ਸੀ ਜੀ, ਜਿਵੇਂ ਮੈਂ ਕਿਹਾ ਮੈਂ ਗਾਉਣ ਨਹੀਂ ਆਇਆ, ਬਸ ਥੋੜ੍ਹਾ ਜਿਹਾ ਆਸ਼ੀਰਵਾਦ ਲੈਣ ਆਇਆ ਸੀ ਬਾਬਾ ਜੀ ਦਾ। ਬਾਬਾ ਜੀ।